ਹਾਂਜੀ ਹਾਂ ਵੀਰੇ, ਆਪਾਂ ਸਾਰੇ ਤਰ੍ਹਾਂ ਦੇ ਕੱਪੜੇ ਤਿਆਰ ਕਰਕੇ ਦਿੰਨੇ ਆ, ਪੇਂਟ ਵੀ ਕਰਕੇ ਦਿੰਨੇ ਆ, ਹੈਂਡ ਵਰਕ ਵੀ ਕਰਕੇ ਦਿੰਨੇ ਆ ਤੇ ਮਸ਼ੀਨ ਵਰਕ ਵੀ ਕਰਕੇ ਦਿੰਨੇ ਆ।
ਅੱਛਾ ਜੀ।
ਤੇ ਬਾਕੀ ਇਹਦੇ ਨਾਲ ਸਟਿਚਿੰਗ ਵੀ ਅਵੇਲੇਬਲ ਆ।
ਠੀਕ ਹੈ।
ਹਾਂਜੀ।
ਹਾਂਜੀ ਤੇ
ਜੇ ਕਿਸੇ ਨੇ ਮੰਨ ਲਓ ਵੀ ਸਮਾਉਣੇ ਆ ਤਾਂ ਸਿਉਂਕੇ ਵੀ ਦੇ ਦਿੰਦੇ ਹੋ? ਤੇ ਜੇ ਆਪਾਂ ਗੱਲ ਕਰ ਲਈਏ ਵੀ ਅ, ਕਢਾਈ ਕਰਾਉਣੀ ਆ, ਕਢਾਈ ਵੀ ਕਰ ਦਿੰਦੇ ਹੋ?
ਹਾਂਜੀ, ਸਿਲਾਈ। ਹਾਂਜੀ ਵੀਰੇ।
ਵੀ ਸਾਰਾ ਜਿਹੜਾ ਇੱਥੇ ਹੀ ਪ੍ਰਬੰਧ ਆ। ਇੱਕ ਨਾ ਬਣੇ ਅੱਜ ਕੱਲ ਟ੍ਰੈਂਡ ਚੱਲਿਆ ਵੀ ਕਿਰਾਏ ਤੇ ਵੀ ਮਿਲ ਜਾਂਦੇ ਆ, ਰੈਂਟ ਤੇ ਕੱਪੜੇ।
ਹਾਂਜੀ ਵੀਰੇ, ਬ੍ਰਾਈਡਲ ਲਹਿੰਗੇ ਜਿਹੜੇ ਹੋਣਗੇ ਉਹ ਤੁਹਾਨੂੰ ਰੈਂਟ ਤੇ ਵੀ ਇੱਥੇ ਦਿੱਤੇ ਜਾਣਗੇ ਤੇ ਬਾਕੀ ਤੁਸੀਂ ਔਨ ਆਰਡਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ, ਲਹਿੰਗਾ, ਸ਼ਰਾਰਾ, ਗਰਾਰਾ ਰੈਡੀ ਕਰਵਾ ਸਕਦੇ ਹੋ।
ਹੂੰ। ਹੂੰ। ਇੱਕ ਭੈਣੇ, ਅੱਜ ਕੱਲ ਨਾ ਬੱਚੇ ਆ ਜਿਹੜੇ ਹਰ ਪਰਿਵਾਰ ਚੋਂ ਬਾਹਰ ਗਏ ਹੋਏ ਆ, ਮੁਲਕਾਂ 'ਚ ਬਾਹਰਲਿਆਂ 'ਚ ਬੈਠੇ ਆ, ਉਹ ਕੱਪੜੇ ਪੰਜਾਬੀ ਮੰਗਾਉਂਦੇ ਆ ਵਿਰਾਸਤ ਨਾਲ ਜੁੜੇ ਕਰਕੇ।
ਹਾਂਜੀ। ਹਾਂਜੀ।
ਉਧਰ ਪਹੁੰਚਾਉਣ ਦਾ ਵੀ ਹੈਗਾ ਪ੍ਰਬੰਧ ਵੀ?
ਹਾਂਜੀ ਵੀਰੇ, ਆਪਾਂ ਜਿਹੜੀ ਸ਼ਿਪਿੰਗ ਆ ਉਹ ਵੀ ਉਹਨਾਂ ਨੂੰ ਕਰਦੇ ਆ ਹਰੇਕ ਕੰਟਰੀ ਦੇ ਵਿੱਚ।
ਹੂੰ। ਤੇ ਭੈਣੇ, ਆਪਣੀ ਇੱਕ ਹੋਰ ਬ੍ਰਾਂਚ ਸੀ, ਉਹ ਕਿੱਥੇ ਕਹਿੰਦੇ ਸੀ?
ਠੀਕ ਹੈ ਵੀ ਉੱਥੇ।
ਉਹ ਵੀਰੇ ਮੈਲਬਨ ਆ, ਆਪਣੀ ਇੱਕ ਬ੍ਰਾਂਚ ਹੋਰ ਆ।
ਠੀਕ ਹੈ।
ਇਹ ਕਿੱਥੇ ਜੇ ਪੈ ਜਾਂਦਾ? ਆਸਟ੍ਰੇਲੀਆ ਚ ਆਪਣੇ ਇਹ?
ਹਾਂਜੀ, ਇਹ ਆਸਟ੍ਰੇਲੀਆ ਦੇ ਵਿੱਚ ਆ ਵੀਰੇ ਮੈਲਬਨ, ਉਧਰ ਮੇਰੇ ਭੈਣ ਆ ਤੇ
ਠੀਕ ਹੈ।
ਠੀਕ ਹੈ।
ਜਿਹੜੇ ਕਲਾਇੰਟਸ ਉਧਰੋਂ ਲੈਣਾ ਚਾਹੁੰਦੇ ਆ ਉਹ ਉਧਰੋਂ ਵੀ।
ਵੀ ਉੱਥੋਂ ਵੀ ਇਸੇ ਨਾਂ ਤੇ ਆ, ਬੇਲ ਐਂਡ ਕੋ ਤੇ? ਵੀ ਉੱਥੋਂ ਇਹ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਤੇ?
ਹਾਂਜੀ ਹਾਂਜੀ ਹਾਂ ਵੀਰੇ। ਹਾਂਜੀ ਹਾਂਜੀ ਵੀਰੇ, ਪੇਜ।
ਠੀਕ ਹੈ, ਵੀ ਉੱਥੋਂ ਕੰਟੈਕਟ ਕਰ ਸਕਦੇ ਆ ਉਹਨਾਂ ਨਾਲ।
ਹਾਂਜੀ ਹਾਂ, ਬਿਲਕੁਲ ਵੀਰੇ।
ਠੀਕ ਹੈ, ਵੀ ਇਹ ਬਾਹਰਲੇ ਜਿਹੜੇ ਭੈਣ ਭਰਾ ਬੈਠੇ ਆ, ਜਿਹੜੀਆਂ ਕੁੜੀਆਂ ਸਾਡੀਆਂ ਬਾਹਰ ਨੇ, ਆਸਟ੍ਰੇਲੀਆ ਦੇ ਵਿੱਚ ਵੀ ਬੇਲ ਐਂਡ
ਹਾਂਜੀ।
ਹੂੰ।
ਕੋ ਦੇ ਨਾਂ ਤੇ ਜਿਹੜਾ ਹੈਗਾ ਇਹ ਆਪਣਾ ਸਟਿਚਿੰਗ ਹੋ ਗਈ ਤੇ ਸਿਲਾਈ ਕਢਾਈ ਹੋ ਗਈ, ਪੇਂਟਿੰਗ ਹੋ ਗਈ,
ਹੂੰ।
ਹਾਂਜੀ।
ਇਹ ਉੱਥੇ ਵੀ ਸਾਰਾ ਸਿਸਟਮ ਪੰਜਾਬ ਦੀ ਤਰ੍ਹਾਂ ਹੀ ਆ।